सीएम साहब की दी जीरो टॉलरेंस पॉलिसी के अंडर ਵਿੱਚ ਅੱਛੀ ਕਾਮਯਾਬੀ ਮਿਲੀ ਹੈ ਕਮਿਸ਼ਨਰ ਪੁਲਿਸ ਅੰਮ੍ਰਿਤਸਰ ਨੂੰ ਇੱਕ ਬੜਾ ਜਿਹੜਾ ਮਰਡਰਰ ਕਿਊਜ਼ਦਾ ਦਾ ਕਿ ਪ੍ਰਕਲੇਮਡ ਡਿਫੈਂਡਰ ਹੈ ਇੱਕ ਮਾਡਲ ਦੇ ਵਿੱਚ ਰਾਇਮਾਨਤ ਖਾਨ ਥਾਣੇ ਦੇ ਵਿੱਚ ਉਹਨੂੰ ਅਰੈਸਟ ਕੀਤਾ ਗਿਆ ਔਰ 2 ਕਿਲੋ ਔਰ 124 ਗ੍ਰਾਮ ਜੀਰੋਇਨ ਤੇ ਇੱਕ ਮੋਟਰਸਾਈਕਲ ਬੰਮ ਕੀਤਾ ਗਿਆ ਇਹਦਾ ਦੋਛੀਆ ਦਾ ਨਾਮ ਹੈਗਾ ਮਨਤੇਜ ਸਿੰਘ ਸਾਨੋ ਬਲਵਿੰਦਰ ਸਿੰਘ ਪਿੰਡ ਬੁਰਜੈ ਸਰਾਇਆ ਮਾਨਸ ਖਾਨ ਡਿਸਟ੍ਰਿਕਟ ਕਰਨਤਾਰਨ ਦਾ 22 ਸਾਲ ਦੀ ਇਹਦੀ ਉਮਰ ਹੈ 14 12ਵੀਂ ਪਾਸ ਹੈ ਔਰ ਇਹ ਆਪਾਂ ਚਾਤੀ ਮਾਰੀਏ ਕਿ ਇਹਨਾਂ ਨੇ ਜਿਹੜਾ ਮਰਡਰ ਦੇ ਵਿੱਚ ਪੀਓ ਹੈ ਇੱਕ ਤਿੰਨ ਇੱਕ ਨੂੰ ਹੀ ਪੀਓ ਬਣਿਆ 24 ਨੂੰ ਉਹਦੇ ਵਿੱਚ ਇੱਕ ਪ੍ਰਿੰਸੀਪਲ ਸਿੰਘ ਨਾਮ ਦਾ ਬੰਦਾ ਸੀਗਾ ਜਿੰਨਾ ਐਲੀਅਸ ਪ੍ਰਿੰਸ ਉਦੀ ਡੈਥ ਹੋਈ ਸੀਗੀ ਉਹਨਾਂ ਨਾਲੇ ਰਾਤ ਨੂੰ ਲੜੇ ਸੀ ਇਹਨਾਂ ਨੇ ਜੋ ਅਲੀਗੇਸ਼ਨ ਹੈ ਵੀ ਇੱਕ ਦਿਨ ਰਾਤ ਨੂੰ ਲੜ ਕੇ ਉਹਦੇ ਨੌ ਵਗੈਰਾ ਜਿਹੜੇ ਪਲਾਸਨਾ ਖਿੱਚਦੇ ਉੱਤੇ ਸੀਗੇ ਉਸ ਤੋਂ ਬਾਅਦ ਉਹਦੀ ਬੋਡੀ ਜਿਹੜੀ ਹੈ ਉਹ ਗਾਰਡਨ ਨਾਲ ਤੰਗ ਕੇ ਪਿੱਛੇ ਹੱਤ ਬੰਨੀ ਹੋਈ ਮਿਲੀ ਸੀਗੀ ਕੋ ਉਹਦੇ ਤੇ ਜਿਹੜਾ ਮਨਤੇਜ ਸਿੰਘ ਵੀ ਇੱਕ ਮੁਲਜ਼ਮ ਹੈ ਕਿਉਂਕਿ ਉਹਦੋਂ ਦਾ ਫਰਾਰੀ ਸੀਗਾ ਔਰ ਪ੍ਰੋਬਲਿਮਡ ਡਿਫੈਂਡਰ ਵੀ ਪਿਛਲੀ ਜਨਵਰੀ 2024 ਤੋਂ ਬਣਿਆ ਹੋਇਆ 3 ਜਨਵਰੀ ਤੋਂ ਤੋ ਉਸ ਤੋਂ ਬਾਅਦ ਇਹ ਜਿਹੜਾ ਨਾਰਕੋਟਿਕ ਦੇ ਕੰਮ ਦੇ ਵਿੱਚ ਵੀ ਸ਼ਾਮਲ ਰਿਹਾ ਔਰ ਤਕਰੀਬਨ ਜੇ ਆਪਾਂ ਸਮਝੀਏ 2 ਸਾਲ ਤੋਂ ਜਦੋਂ ਦਾ ਭੱਜਿਆ ਹੋਇਆ ਹੈ ਇਹੀ ਕੰਮ ਕਰ ਰਿਹਾ ਹੈ ਤੋ ਇਹ ਸਾਡੇ ਜਿਹੜੀ ਟੀਮ ਹੈ ਹਰਪੀ ਸਿੰਘ ਜੀ ਆਪਣੇ ਮਡੇਰ ਸਾਹਿਬ ਡੀਸੀਪੀ ਇਨਵੈਸਟੀਗੇਸ਼ਨ ਨਵਜੋਤ ਜੀ ਆਪਣੇ ਹਰਮਿੰਦਰ ਸਾਡੇ ਏਸੀਪੀ ਸਾਹਿਬ ਔਰ ਅਮੋਲਕ ਦੀਪ ਸਾਡੇ ਇੰਸਪੈਕਟਰ ਸੀਆਈਏ 1 ਇਹ ਸਾਰੇ ਇਹਨਾਂ ਦੀ ਟੀਮ ਹੈ ਇਨਾ ਨੇ ਬੜੀ اچھی ਕਾਮਯਾਬੀ ਮੈਨੂੰ ਸਮਝਦਾ बिकॉज ਇਹਨਾਂ ਦੋ ਪਰਪਸ ਸੋਲਵ ਹੋਏ ਆ ਇੱਕ ਮਰਡਰ ਦਾ ਐਡਾ ਵੱਡਾ ਕੋਪਲੇਮਡ ਡਿਫੈਂਡਰ ਹੈ ਔਰ ਜਿਹੜਾ ਪਤਾ ਨਹੀਂ ਕਿਸ ਤਰ੍ਹਾਂ ਦੇ ਹੋਰ ਕ੍ਰਾਈਮ ਦੀ ਦੋ ਸਾਲਾਂ ਤੋਂ ਕੀ ਕਰਦਾ ਰਿਹਾ ਉਹ ਵੀ ਸਾਰੀ ਅਸੀਂ ਦੇਖਾਂਗੇ ਜੋ ਮੁਲਿਕ ਉਚਿਤ ਪਤਾ ਲੱਗੀ ਹੈ ਗੱਲ ਉਹ ਇਹ ਹੈ ਕਿ ਕ੍ਰਾਸ ਬਾਰਡਰ ਦੇ ਡਰੋਨ ਦਾ ਹੀ ਜਿੱਦਾਂ ਪਹਿਲਾਂ ਹੁੰਦੀਆਂ ਬਗਲਸ ਨਾਲ ਕ੍ਰਾਸ ਬਾਰਡਰ ਨੇ ਤੇ ਲਿੰਕ ਸੀ ਔਰ ਉਹਦੇ ਨਾਲ ਇਹ ਨਾਰਕੋਟਿਕ ਜਿਹੜੇ ਕਨਸਾਈਨਮੈਂਟ ਪੁਸ਼ ਕਰਦਾ ਹੈ ਉਹ ਜਿਹੜਾ ਸਾਰਾ ਇਹਦਾ ਲੇਖਾ ਜੋਖਾ ਹੈ 2 ਸਾਲ ਦਾ ਉਹ ਸਾਰਾ ਅਸੀਂ ਫਰਤੀਸ਼ ਲੈ ਕੇ ਆ ਰਹੇ ਆ ਤੇ ਮੈਨੂੰ ਉਮੀਦ ਹੈ ਕਿ ਹੋਰ ਵੀ ਗੱਲਾਂ ਸਾਹਮਣੇ ਆਉਣ ਜਾਂ ਜਿਦੋਂ ਕਿ ਇਨਵੈਸਟੀਗੇਸ਼ਨ ਪ੍ਰੋਗਰੈਸ ਕਰੇਗੀ। ਪਰ ਅੱਜ ਇਹਦੇ ਕੋਲ ਨੋਕ ਕਿਉਂ ਬਾਰੇ ਕਿਹਾ ਕਿ ਤਹਾਲ ਕਿਉਂ ਪਤਾ ਗਿਆ। ਉਹ ਅੱਜ ਪੁੱਛ ਰਹੇ ਆ ਜੀ ਉਹ ਤਾਂ ਬੇਸਿਕਲੀ ਉਸੇ ਕਰਨਤਾਨ ਪੁਲਿਸ ਨੇ ਦੋ ਨਾਲ ਦੇ ਬੰਦੇ ਫੜਲੇ ਸੀਗੇ। ਉਹ ਵੀ ਸਾਰੀ ਅਸੀਂ ਕੋਆਬਰੇਟ ਕਰਨੀ ਹੈ ਅਸੀਂ ਤਾਂ ਤੁਹਾਨੂੰ ਤਾਂ ਇਹ ਦੱਸਿਓ ਵੀ ਬੰਦੇ ਦਾ ਇਹੋ ਜਿਹਾ ਪਿਛੋਕੜ ਸੀਗਾ। ਸਾਡੇ ਕੋਲ ਤਾਂ ਬੇਸਿਕਲੀ ਨਾਰਕੋਟਿਕ ਤੇ ਉਸੇ ਬੰਦਾ ਕਾਬੂ ਆਇਆ। ਉਹਦੇ ਤੇ ਆਪਾਂ ਪ੍ਰੋਗਰੈਸ ਕਰ ਰਹੇ ਹਾਂ ਉਹਨਾਂ ਨੂੰ ਭਾਵੇਂ ਨਹੀਂ ਚੱਲ ਰਿਹਾ ਤੇ ਉਹਦੇ ਵਿੱਚ ਜਿਹੜੇ ਹੋਰ ਹੋਏ ਤੁਸੀਂ ਜਿਹਦੇ ਤਰੱਕੀ ਲਾਇਆ ਮੈਂ ਤਾਂ ਦੱਸ ਰਿਹਾ ਤੁਹਾਨੂੰ ਗਗਨ ਜੀ ਮੈਂ ਕਿਹਾ ਇਹ ਇਸ ਤੇ ਹੋਰ ਵੀ ਆਪਾਂ ਦੋ ਸਾਲ ਦਾ ਪੂਰਾ ਲਿਖਾ ਚੁੱਕਾ ਇਹ ਤੋਂ ਲੈਣਾ ਹੀ ਪਏਗਾ ਔਰ ਲਵਾਂਗੇ ਆਪਾਂ ਇਹ ਆਫਟਰ ਆਲ ਬੰਦਾ ਪ੍ਰੋਕਲੇਮਡ ਡਿਫੈਂਡਰ ਬਣਿਆ ਕਿੰਨੀ ਪੁਲਿਸ ਮਗਰ ਲੱਗੀ ਰਹੀ ਕਿੱਥੇ ਕਿੱਥੇ ਰਿਹਾ ਕਿਹੜੇ ਕਿਹੜੇ ਬੰਦਿਆਂ ਨਾਲ ਲਿੰਕ ਰਿਹਾ ਕਿੰਨੇ ਨੂੰ ਪਨਾਹ ਦਿੱਤੀ ਉਹ ਸਾਰਾ ਇਨਵੈਸਟੀਗੇਸ਼ਨ ਸਾਡੇ ਵਾਲੀ ਚ ਵੀ ਤੇ ਤਰਨタルਾਲੀ ਦੇ ਵਿੱਚ ਵੀ ਉਹ दैट ਇਨਵੈਸਟੀਗੇਸ਼ਨ ਦਾ ਇੰਪੋਰਟੈਂਟ ਵਿਸ਼ਾ ਰਹੇਗਾ ਹਾਂ ਉਹ ਪਾਕਿਸਤਾਨ ਸਮੱਗਲਰਜ਼ ਨਾਲ ਹੈਗਾ ਜੀ ਲਿੰਕ ਪਤਾ ਲੱਗਿਆ ਉੱਥੇ ਅਸੀਂ ਬਰ